Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। Bhraava Di Hatti ਤੇ ਲੱਗ ਚੁੱਕਿਆ ਹੈ ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। 15 ਜੂਨ ਤੱਕ ਭਾਰੀ ਸੇਲ ਮੇਲੇ ਦੇ ਵਿੱਚ fancy designer suit matching cotton ਦੇ ਜੀ, ਸਾਰੇ ਨਵੇਂ ਡਿਜ਼ਾਈਨ ਪਹੁੰਚ ਚੁੱਕੇ ਹੈ ਜੀ। ਦੇਖੋ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਪਹਿਲਾਂ ਵੀ ਰੰਗ ਬਹੁਤ ਆਏ ਸੀ, ਉਸ ਤੋਂ ਵੀ ਜ਼ਿਆਦਾ ਫੈਂਸੀ ਡਿਜ਼ਾਈਨਿੰਗ ਕਾਟਨ ਦੇ ਵਿੱਚ ਹੈ ਜੀ। ਮੈਚਿੰਗ ਸੂਟ ਪਲੇਨ ਸਲਵਾਰ ਦੇ ਨਾਲ। ਆਹ ਦੇਖੋ ਜੀ, ਰੰਗ ਇਹਦੇ ਵਿੱਚ ਸਾਰੇ ਨਵੇਂ ਡਿਜ਼ਾਈਨ ਪਹੁੰਚ ਚੁੱਕੇ ਆ ਜੀ। ਰੰਗ ਲਾਈਟ, ਡਾਰਕ, ਸਾਰੇ ਤਰ੍ਹਾਂ ਦੇ ਰੰਗ ਹੈ ਜੀ ਇਹ 'ਚ। ਮੈਚਿੰਗ ਸੂਟ ਕਾਟਨ ਦੇ ਉੱਤੇ ਜੀ, ਰੰਗ ਡਿਜ਼ਾਈਨ ਦੇਖੋ। 15 ਜੂਨ ਤੱਕ ਗਰਮੀ ਵਾਲਾ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ Bhraava Di Hatti ਤੇ। Bhraava Di Hatti, bus stand road, Maur Mandi ਹੈ ਜੀ ਇਹ। ਫੈਂਸੀ ਕੱਪੜਾ ਲੈਣ ਲਈ ਪਹੁੰਚੋ Bhraava Di Hatti, bus stand road, Maur Mandi. Fancy suit matching, ਰੰਗ ਤਾਂ ਜੀ ਪਹਿਲਾਂ ਨਾਲੋਂ ਵੀ ਬਹੁਤ ਵਧੀਆ ਆਏ ਹੋਏ ਜੀ। ਦੇਖੋ ਸਾਰੇ ਫੈਂਸੀ ਡਿਜ਼ਾਈਨਿੰਗ, ਰੇਟ ਸਿਰਫ 350 ਰੁਪਏ ਕਰਤਾ ਜੀ ਇਹਦਾ। ਕੈਮਰਿਕ ਦਾ 350 ਰੁਪਏ 'ਚ ਜੀ। ਸਾਰੇ ਮੈਚ, ਪਹਿਲਾਂ ਵੀ ਰੰਗ ਡਿਜ਼ਾਈਨ ਆਏ ਸੀ, ਸਾਰੇ ਨਵੇਂ ਰੰਗ ਡਿਜ਼ਾਈਨ ਆ ਚੁੱਕੇ ਹੈ ਜੀ ਇਹਦੇ ਵਿੱਚ। ਨਵੇਂ ਡਿਜ਼ਾਈਨ ਪਹੁੰਚ ਚੁੱਕੇ ਹੈ ਜੀ, ਪਹਿਲਾਂ ਨਾਲੋਂ ਫੈਂਸੀ ਡਿਜ਼ਾਈਨਿੰਗ। ਰੇਟ ਸਿਰਫ 350 ਰੁਪਏ 'ਚ ਕਰਤਾ ਜੀ, 350 ਰੁਪਏ ਦੇ। ਬਾਜ਼ਾਰ 'ਚ ਮਿਲੇ 400, ਬਾਜ਼ਾਰ 'ਚ ਮਿਲੇ 500। Bhraava Di Hatti ਵਾਲੇ ਨੇ ਕਰਤਾ ਰੇਟ ਸਿਰਫ 350 ਰੁਪਏ ਦੇ ਵਿੱਚ ਹੈ ਜੀ, 350 ਰੁਪਏ ਦੇ ਵਿੱਚ ਫੈਂਸੀ ਸੂਟ, ਮੈਚਿੰਗ ਸੂਟ, ਕੁੜੀਆਂ ਵਾਲੇ ਕਲਰ, ਸਿਆਣੇ ਵਾਲੇ ਕਲਰ, ਸਾਰੇ ਤਰ੍ਹਾਂ ਦੇ ਮੈਚਿੰਗ ਸੂਟ ਪਹੁੰਚ ਚੁੱਕੇ ਹੈ ਜੀ। ਰੇਟ ਸਿਰਫ 350 ਰੁਪਏ ਜੀ। ਪਿਓਰ ਕਾਟਨ, ਕੈਮਰਿਕ ਕਾਟਨ ਦਾ ਸੂਟ ਹੈ ਜੀ। ਰੇਟ ਸਿਰਫ 350 ਰੁਪਏ 'ਚ ਜੀ। Bhraava Di Hatti, bus stand road, Maur Mandi ਜੀ। ਇਹ ਸਾਰੇ ਨਵੇਂ ਰੰਗ ਆਏ ਹੈ ਜੀ, ਉਸ ਦੀ ਤਾਂ ਕਰਕੇ ਸਾਰੇ ਨਵੇਂ ਕਲਰ ਦਿਖਾ ਰਹੇ ਹੈ ਜੀ। ਆ ਬਲੈਕ ਕਲਰ ਵੀ ਆ ਗਿਆ ਜੀ, ਡਿਮਾਂਡ ਵਾਲੀ ਸੀ ਬਲੈਕ ਕਲਰ ਤੇ ਵੀ ਜੀ। ਸਾਰੇ ਦੇਖੋ ਕਿੰਨੇ ਬ੍ਰਾਈਟ ਕਲਰ ਹੈ ਜੀ, ਕਾਟਨ ਤੇ ਕਲਰ ਹੈ ਸਾਰੇ। ਰੇਟ ਸਿਰਫ 350 ਰੁਪਏ 'ਚ ਜੀ। 350 ਰੁਪਏ 'ਚ Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਫੈਂਸੀ ਡਿਜ਼ਾਈਨਰ ਸੂਟ ਕਾਟਨ ਦੇ, ਰੇਟ ਸਿਰਫ 350 ਰੁਪਏ 'ਚ ਹੈ ਜੀ। ਦੇਖੋ, ਕਲਰ ਬਿਲਕੁਲ ਲਾਈਟ ਵੀ ਆ ਗਈ, ਡਾਰਕ ਵੀ ਆ ਗਏ, ਬਿਲਕੁਲ ਲਾਈਟ ਕਲਰ 'ਚ ਵੀ ਹੈ ਜੀ ਇਹ।
350 ਰੁਪਏ 'ਚ ਡਿਜ਼ਾਈਨਰ ਸੂਟ Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। ਮੈਚਿੰਗ ਕੰਟਰਾਸਟ ਸੂਟ ਸਾਰੇ ਜੀ 350 ਰੁਪਏ ਦੇ ਵਿੱਚ ਜੀ। ਜਾਂ ਸਾਵਾਂ ਡਿਜ਼ਾਈਨ ਲਈ ਜਲਦੀ ਆਓ, ਜੇ ਆਨਲਾਈਨ ਮੰਗਾਉਣਾ ਤਾਂ ਆਨਲਾਈਨ ਵੀ ਭੇਜ ਦਿਆਂਗੇ ਜੀ। ਦੋ ਸੂਟ ਮੰਗਾਓ, ਡਿਲੀਵਰੀ ਫ੍ਰੀ ਕਰ ਦਿਆਂਗੇ ਜੀ, ਜਿਹੜਾ ਮਰਜ਼ੀ ਮੰਗਾ ਲਓ ਦੋ ਸੂਟ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ। Bhraava Di Hatti, bus stand road, Maur Mandi. Designer suit ਸਿਰਫ 350 ਰੁਪਏ 'ਚ ਹੈ ਜੀ। ਕਾਟਨ ਦੇ ਸੂਟ ਆ ਜੀ, ਮੈਚਿੰਗ ਸੂਟ, ਰੇਟ ਸਿਰਫ 350 ਰੁਪਏ ਆ। ਵਾਈਟ ਕਲਰ ਤੇ ਜ਼ਿਆਦਾ ਡਿਮਾਂਡ ਸੀ, ਵਾਈਟ ਕਲਰ 'ਚ ਹੀ ਬਹੁਤ ਆਇਆ ਜੀ, ਵਾਈਟ ਬਾਟਮ ਦੇ ਨਾਲ। Bhraava Di Hatti, bus stand road, Maur Mandi.